ਆਮ ਆਦਮੀ ਪਾਰਟੀ ਜਿੰਦਾਬਾਦ। ਕਰਮਜੀਤ ਅਨਮੋਲ ਜਿੰਦਾਬਾਦ। ਕਰਮਜੀਤ ਅਨਮੋਲ ਭਗਵੰਤ ਸਿੰਘ ਮਾਨ ਭਗਵੰਤ ਸਿੰਘ ਮਾਨ ਕਰਤਾਰ ਸਿੰਘ ਸੰਧਵਾਂ ਕਰਮਜੀਤ ਅਨਮੋਲ ਬਹੁਤ ਬਹੁਤ ਧੰਨਵਾਦ।
ਜਿੰਦਾਬਾਦ। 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 ਜਿੰਦਾਬਾਦ।
ਆਪਾਂ ਸਾਰੇ ਇੱਕ ਜੁਝਾਰੂ ਸੋਚ ਲੈ ਕੇ ਅੱਗੇ ਆਏ ਤੇ ਭਗਵੰਤ ਸਿੰਘ ਮਾਨ ਅਸੀਂ ਮੁੱਖ ਮੰਤਰੀ ਚੁਣੇ। ਤੇ ਅੱਜ ਮਾਣ ਨਾਲ ਕਹਿੰਦੇ ਆ ਕਿ ਪੈਂਤੀ ਤਰ੍ਹਾਂ ਦੇ ਅਜਿਹੇ ਕੰਮ ਸਾਡੇ ਮਾਣਯੋਗ ਸਤਿਕਾਰਯੋਗ ਮੁੱਖ ਮੰਤਰੀ ਨੇ ਕੀਤੇ ਆ, ਜਿਹੜੇ ਪਿਛਲੇ ਮੁੱਖ ਮੰਤਰੀ ਨਹੀਂ ਕਰ ਸਕੇ, ਜਿਨ੍ਹਾਂ ਕੰਮਾਂ ਵੱਲ ਪਿਛਲੇ ਮੁੱਖ ਮੰਤਰੀ ਦੇਖ ਤੱਕ ਨਹੀਂ ਸਕੇ। ਕਿਉਂ? ਕਿਉਂਕਿ ਉਹਨਾਂ ਦਾ ਇਹਨਾਂ ਕੰਮਾਂ ਨੂੰ ਕਰਨ ਦਾ ਜੁੱਸਾ ਨਹੀਂ ਸੀ, ਉਹਨਾਂ ਦੀ ਇਸ ਪਾਸੇ ਸੋਚ ਨਹੀਂ ਸੀ। ਸੋਚ ਕਿਉਂ ਨਹੀਂ ਸੀ? ਖੜਾਉਣਾ ਹੈ ਤਾਂ ਸਾਨੂੰ ਚੰਗੇ ਗਰਾਊਂਡ ਜ਼ਰੂਰ ਦੇਣੇ ਪੈਣਗੇ। ਸਭ ਤੋਂ ਪਹਿਲਾ ਕੰਮ ਗਰਾਊਂਡਾਂ ਤੇ ਕਰਨਾ ਪਊਗਾ। ਤੇ ਕਰਮਜੀਤ ਅਨਮੋਲ ਜੀ ਦਾ ਕਹਿਣਾ ਕਿ ਸਭ ਤੋਂ ਪਹਿਲਾ ਕੰਮ ਇਹੀ ਕਰਾਂਗੇ, ਚੰਗੇ ਗਰਾਊਂਡ ਤਿਆਰ ਕਰਾਂਗੇ, ਚੰਗੀ ਨੌਜਵਾਨ ਪਨੀਰੀ ਤਿਆਰ ਕਰਾਂਗੇ, ਚੰਗੇ ਖਿਡਾਰੀ ਤਿਆਰ ਕਰਾਂਗੇ, ਜਿਹੜੇ ਓਲੰਪਿਕ ਦੇ ਵਿੱਚ ਵੀ ਜਾਣਗੇ, ਵਰਲਡ ਕੱਪ ਵੀ ਖੇਡਣਗੇ ਤੇ ਪੰਜਾਬ ਦਾ ਨਾਂ ਫਿਰ ਰੋਸ਼ਨ ਕਰਨਗੇ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਗੇ। ਅਸੀਂ ਸਾਰੇ ਬਾਹਰਲੇ ਦੇਸ਼ਾਂ ਦੇ ਵੱਲ ਜਦੋਂ ਰੁੱਖ ਕਰਦੇ ਆਂ, ਉਹ ਕੱਲਾ ਰੁੱਖ ਨਹੀਂ ਹੁੰਦਾ, ਉਹ ਇੱਕ ਖਿੱਚ ਹੁੰਦੀ ਹੈ। ਖਿੱਚ ਹੁੰਦੀ ਹੈ ਉੱਥੋਂ ਦੇ ਚੰਗੀ ਮੈਨੇਜਮੈਂਟ ਦੇ ਲਈ, ਉੱਥੋਂ ਦੇ ਚੰਗੇ ਸਾਫ਼ ਸੁਥਰੇ ਮਾਹੌਲ ਦੇ ਲਈ। ਹੋਰ ਕੋਈ ਜ਼ਿਆਦਾ ਨਹੀਂ ਹੁੰਦਾ ਉੱਥੇ। ਤੇ ਜੇ ਅਸੀਂ ਇੱਥੇ ਆਪਣੇ ਏਰੀਏ ਦੇ ਵਿੱਚ ਸਾਫ਼ ਸਫਾਈ ਲੈ ਆਈਏ, ਚੰਗੀ ਮੈਨੇਜਮੈਂਟ, ਚੰਗਾ ਮਾਹੌਲ ਲੈ ਆਈਏ, ਤਾਂ ਆਟੋਮੈਟਿਕਲੀ ਇਹ ਆਪਣਾ ਉਸ ਸ਼ਹਿਰ ਦੇ ਵਿੱਚ, ਉਸ ਥਾਂ ਦੇ ਵਿੱਚ ਰਹਿਣ ਨੂੰ ਜੀ ਕਰੇਗਾ। ਤੇ ਕਰਮਜੀਤ ਅਨਮੋਲ ਜੀ ਨੇ ਆਪਣੇ ਖੁਦ ਦੇ ਪਿੰਡ ਦੇ ਵਿੱਚ ਆਪਣੀ ਪੈਲੀ ਦੇ ਵਿੱਚ ਪਲਾਂਟੇਸ਼ਨ ਕੀਤੀ ਹੋਈ ਹੈ ਬਹੁਤ ਵੱਡੀ ਪੱਧਰ ਤੇ। ਸਾਰੇ ਪਿੰਡ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਇਸ ਚੀਜ਼ ਲਈ ਉਤਸ਼ਾਹਿਤ ਕੀਤਾ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰੋ। ਸਾਡੇ ਚੇਅਰਮੈਨ ਸਾਹਿਬ ਅਮਨਦੀਪ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਉਹਨਾਂ ਦਾ ਜੀ ਆਇਆਂ ਨੂੰ ਇੱਥੇ ਆਉਣ ਤੇ। ਤਾਂ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਲੋੜ ਵਾਤਾਵਰਨ ਦੇ ਲਈ, ਧਰਤੀ ਦੇ ਲਈ ਤੇ ਪਾਣੀ ਨੂੰ ਬਚਾਉਣ ਦੇ ਲਈ ਅਗਵਾਈ ਹੈ। ਤੇ ਸਾਡੇ ਜੋ ਲੀਡਰ ਨੇ ਅੱਜ ਦੇ, ਭਗਵੰਤ ਮਾਨ ਸਾਹਿਬ ਤੇ ਕਰਮਜੀਤ ਅਨਮੋਲ, ਇਹ ਉਸ ਦਿਸ਼ਾ ਵੱਲ ਕੰਮ ਕਰ ਰਹੇ ਨੇ ਆਲਰੇਡੀ, ਤੇ ਉਹਨਾਂ ਦਾ ਸਵਾਗਤ ਕਰਨਾ ਬਣਦਾ ਹੈ, ਉਹਨਾਂ ਨੂੰ ਹੱਲਾਸ਼ੇਰੀ ਦੇਣੀ ਬਣਦੀ ਹੈ। ਮੈਂ ਇੱਕ ਵਾਰੀ ਫੇਰ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ। ਸਾਡੇ ਦਰਮਿਆਨ ਚੇਅਰਮੈਨ ਸਾਹਿਬ ਪਹੁੰਚ ਚੁੱਕੇ ਨੇ ਤੇ ਇਸ ਤੋਂ ਬਾਅਦ ਦੀ ਕਾਰਵਾਈ ਮੰਜੀ।